ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot Vlog and Boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਜੀ ਫਰੀ ਸਿਲਾਈ ਕੋਰਸ ਬਾਰੇ। ਤੇ ਆਪਾਂ ਪਹਿਲਾਂ ਵੀ ਸਟਿਚਿੰਗ ਦੀਆਂ ਵੀਡੀਓ ਪਾਉਂਦੇ ਆ, ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਤੇ ਹੁਣ ਆਪਾਂ ਸ਼ੁਰੂ ਤੋਂ, ਜਿਸ ਤਰ੍ਹਾਂ ਜੀ ਆਪਣੇ ਆਫਲਾਈਨ ਵੀ ਅਸੀਂ ਸਿਲਾਈ ਸਿਖਾਉਂਦੇ ਆਂਗੇ, ਤੇ ਜਿਸ ਤਰ੍ਹਾਂ ਮੈਂ ਆਫਲਾਈਨ ਸਿਲਾਈ ਸਿਖਾਉਂਦੀ ਆ ਜੀ, ਉਸੇ ਤਰ੍ਹਾਂ ਆਪਾਂ ਤੁਹਾਡੇ ਵਾਸਤੇ ਫਰੀ ਸਿਲਾਈ ਕੋਰਸ ਲੈ ਕੇ ਆਏ ਆਂਗੇ, ਜਿਹਦੇ ਵਿੱਚ ਵੀ ਆਪਾਂ ਤਰਪਾਈ ਤੋਂ ਲੈ ਕੇ ਮਸ਼ੀਨ ਦੇ ਹਰ ਇੱਕ ਚੀਜ਼ ਬਾਰੇ ਨੌਲੇਜ, ਵੀ ਆਪਾਂ ਨੂੰ ਕੀ ਕੀ ਚੀਜ਼ ਚਾਹੀਦੀ ਹੈ ਸਿਲਾਈ ਕੋਰਸ ਵਿੱਚ। ਜਿਨ੍ਹਾਂ ਨੂੰ ਸਿਲਾਈ ਦੀ ਬਿਲਕੁਲ ਵੀ ਨੌਲੇਜ ਨਹੀਂ ਹੈਗੀ ਜੀ, ਉਹਨਾਂ ਵਾਸਤੇ ਵੀ ਆਪਾਂ ਵੀਡੀਓ ਬਣਾਵਾਂਗੇ ਤੇ ਤੁਸੀਂ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ, ਠੀਕ ਹੈ ਜੀ। ਉਹਦੇ ਲਈ ਤੁਹਾਨੂੰ ਕੀ ਕਰਨਾ ਪਊ ਜੀ? ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾਗਾ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਮਸ਼ੀਨ ਬਾਰੇ ਥੋੜੀ ਜਿਹੀ ਨੌਲੇਜ ਦੇਵਾਂਗੇ। ਤੇ ਕੱਲ ਤੋਂ ਆਪਣੀ ਜੀ ਕਲਾਸਾਂ ਸ਼ੁਰੂ ਨੇ, ਜਿਹਦੇ ਵਿੱਚ ਆਪਾਂ ਵੀਡੀਓ ਤੋਂ ਸਟੈਪ ਬਾਏ ਸਟੈਪ ਤੁਹਾਡੇ ਨਾਲ ਪੂਰੇ ਸਿਲਾਈ ਕੋਰਸ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸ ਦਿਆਂਗੇ, ਮੇਰੇ ਕੋਲੇ ਨਾ ਕੁੜੀਆਂ ਲੱਗੀਆਂ ਹੋਈਆਂ ਨੇ ਜੀ, ਸਟੂਡੈਂਟ ਲੱਗੇ ਹੋਏ ਨੇ ਜਿਹੜੇ, ਉਹਨਾਂ ਨੇ ਕਿਤੇ ਹੋਰ ਉਹ ਸਿੱਖਣ ਲੱਗੇ ਸੀਗੇ ਪਹਿਲਾਂ, ਦੋ ਢਾਈ ਮਹੀਨੇ ਉਹਨਾਂ ਨੇ ਲਗਾਏ ਨੇ, ਵੱਧ ਹੀ ਟਾਈਮ ਲਗਾਇਆਗਾ। ਤੇ ਜਦੋਂ ਆਪਾਂ ਉਹਨਾਂ ਤੋਂ ਪੁੱਛਿਆ, ਥੋੜੀ ਬਹੁਤ ਆਪਾਂ ਪੁੱਛਦੇ ਆਂ ਵੀ ਤੁਹਾਨੂੰ ਕਿੰਨਾ ਕੁ ਕੰਮ ਆਉਂਦਾ ਗਾ, ਕਿੰਨਾ ਕੁ ਨਹੀਂ ਆਉਂਦਾ ਹੈਗਾ ਗਾ, ਉਸ ਹਿਸਾਬ ਨਾਲ। ਤੇ ਜੇ ਤਾਂ ਅਗਲਾ ਕਹਦੇ ਜੀ ਵੀ ਸਾਨੂੰ ਤਾਂ ਬਿਲਕੁਲ ਹੀ ਨੌਲੇਜ ਨਹੀਂ ਹੈਗੀ ਗੀ, ਉਹ ਤਾਂ ਫਿਰ ਆਪਾਂ ਸ਼ੁਰੂ ਤੋਂ ਕੰਮ ਕਰਾਉਂਦੇ ਆ। ਜਿਸ ਤਰ੍ਹਾਂ ਜੇ ਕੋਈ ਕਹਿੰਦਾ ਵੀ ਆਪਾਂ ਦੋ ਮਹੀਨੇ ਲਾਉਣੇ ਆ ਜਾਂ ਤਿੰਨ ਮਹੀਨੇ ਲਾਉਣੇ ਆਂਗੇ, ਉਸ ਹਿਸਾਬ ਨਾਲ ਆਪਾਂ ਉਹਨਾਂ ਨੂੰ ਕੰਮ ਕਰਾ ਦਈਦਾ। ਤੇ ਜਦੋਂ ਮੈਂ ਦੇਖਿਆ ਵੀ ਉਹ ਕਹਿੰਦੇ ਅਸੀਂ ਪਹਿਲਾਂ ਵੀ ਟਾਈਮ ਲਗਾਇਆ ਹੋਇਆ, ਸਾਨੂੰ ਥੋੜਾ ਬਹੁਤ ਆਉਂਦਾ। ਤੇ ਮੈਂ ਉਹਨਾਂ ਤੋਂ ਐਂਚੀ ਟੇਪ ਬਾਰੇ ਪੁੱਛਿਆ ਤੇ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਵੀ ਕਿੰਨੇ ਇੰਚ ਤੇ ਫੁੱਟ ਹੁੰਦਾਗਾ, ਕਿੰਨੇ ਇੰਚ ਤੇ ਆਪਣਾ ਮੀਟਰ ਹੁੰਦਾਗਾ। ਤੇ ਸਾਰੀ ਆਪਾਂ ਤੁਹਾਨੂੰ ਹੁਣ ਫੁੱਲ ਡਿਟੇਲ 'ਚ ਦੱਸਾਂਗੇ। ਐਂਚੀ ਟੇਪ ਤੋਂ ਲੈ ਕੇ ਮਸ਼ੀਨ ਤੱਕ ਨੌਲੇਜ ਜਿੰਨੀ ਵੀ ਹੋਊਗੀ, ਅੱਜ ਦੀ ਵੀਡੀਓ ਵਿੱਚ ਆਪਾਂ ਕਵਰ ਕਰਾਂਗੇ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਜੀ ਤੇ ਐਂਡ ਤੱਕ ਦੇਖਣਾ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਕਰਦੇ ਹਾਂ ਆਪਾਂ ਵੀਡੀਓ ਸ਼ੁਰੂ ਹੋਣਾ। ਤੇ ਸਭ ਤੋਂ ਪਹਿਲਾਂ ਜੀ ਆਪਾਂ ਦੱਸਦੇ ਹਾਂ ਤੁਹਾਨੂੰ। ਸਭ ਤੋਂ ਪਹਿਲਾਂ ਜੀ ਆਪਾਂ ਗੱਲ ਕਰਦੇ ਆਂਗੇ, ਜਦੋਂ ਵੀ ਆਪਾਂ ਸਿਲਾਈ ਦਾ ਕੋਰਸ ਕਰਨਾਗਾ, ਸਿਲਾਈ ਸਿੱਖਣ ਲੱਗਣਾਗਾ, ਆਪਣੇ ਕੋਲੇ ਇੱਕ ਐਂਚੀ ਟੇਪ ਹੋਣਾ ਜ਼ਰੂਰੀ ਹੈ ਜੀ, ਇੱਕ ਆਪਣੇ ਕੋਲੇ ਸੀਜ਼ਰ ਯਾਨੀ ਕਿ ਕੈਂਚੀ ਹੋਣੀ ਜ਼ਰੂਰੀ ਹੈਗੀ। ਇਹ ਦੋ ਚੀਜ਼ਾਂ ਆਪਣੇ ਕੋਲੇ ਹੋਣੀਆਂ ਜ਼ਰੂਰੀ ਨੇਗੀਆਂ। ਚਾਹੇ ਆਪਾਂ ਆਨਲਾਈਨ ਸਿੱਖਦੇ ਹਾਂ ਜੀ, ਚਾਹੇ ਆਫਲਾਈਨ ਸਿੱਖਦੇ ਆਂਗੇ, ਇਹ ਚੀਜ਼ਾਂ ਆਪਣੇ ਕੋਲੇ ਜ਼ਰੂਰੀ ਹੋਣੀਆਂ ਚਾਹੀਦੀਆਂ ਨੇਗੀਆਂ। ਤਰਪਾਈ ਵਾਲੀ ਸੂਈ ਹੋ ਗਈ, ਮਸ਼ੀਨ ਹੋ ਗਈ, ਸਿੰਪਲ ਮਸ਼ੀਨ ਹੋ ਗਈ। ਮਸ਼ੀਨ ਬਾਰੇ ਆਪਾਂ ਨੂੰ ਥੋੜੀ ਬਹੁਤ ਨੌਲੇਜ ਹੋਣੀ ਚਾਹੀਦੀ ਹੈ ਵੀ ਸੂਈ ਆਪਾਂ ਕਿਸ ਤਰ੍ਹਾਂ ਚੜਾਉਣੀ ਹੈਗੀ, ਜੇ ਸੂਈ ਟੁੱਟ ਜੇ ਕਿੰਨੇ ਨੰਬਰ ਦੀ ਸੂਈ ਚੜੂਗੀ, ਜਾਂ ਸਿਟਲ ਸਾਫ਼ ਕਰਨਾਗਾ, ਸਿਟਲ ਨੂੰ ਕਿਸ ਤਰ੍ਹਾਂ ਆਪਾਂ ਖੋਲਣਾਗਾ, ਕਿਸ ਤਰ੍ਹਾਂ ਆਪਾਂ ਸਿਟਲ ਨੂੰ ਕਸਣਾਗਾ, ਇਹ ਥੋੜੀ ਬਹੁਤ ਆਪਾਂ ਨੂੰ ਨੌਲੇਜ ਹੋਣੀ ਜ਼ਰੂਰੀ ਹੈਗੀ। ਤੇ ਬਾਕੀ ਆਪਾਂ ਸਟੈਪ ਬਾਏ ਸਟੈਪ ਤੁਹਾਨੂੰ ਦੱਸਦੇ ਜਾਵਾਂਗੇ ਤੇ ਆਪਾਂ ਕਰਦੇ ਹਾਂ ਜੀ ਹੁਣ ਗੱਲਬਾਤ। ਸਭ ਤੋਂ ਪਹਿਲਾਂ ਕੀ ਹੁੰਦਾ ਜੀ, ਜਦੋਂ ਆਪਾਂ ਸਿਲਾਈ ਦਾ ਕੰਮ ਕਰਨ ਲੱਗਦੇ ਹਾਂ, ਆਪਾਂ ਨੂੰ ਐਂਚੀ ਟੇਪ ਬਾਰੇ ਪੂਰੀ ਨੌਲੇਜ ਹੋਣੀ ਚਾਹੀਦੀ ਆ। ਆ ਦੇਖੋ ਤੁਸੀਂ, ਠੀਕ ਹੈ ਜੀ, ਬਾਰਾਂ ਇੰਚ ਤੇ ਬਾਰਾਂ ਇੰਚ ਤੇ ਜੀ ਇੱਕ ਫੁੱਟ ਬਣਦਾਗਾ। ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀਗਾ, ਜਿਹੜੀ ਆਪਣੇ ਕੋਲੇ ਸਟੂਡੈਂਟ ਲੱਗੀ ਹੈ, ਵੀ ਬਾਰਾਂ ਇੰਚ ਫੁੱਟ ਕਿੰਨੇ ਇੰਚ ਤੇ ਹੁੰਦਾਗਾ। ਮੈਂ ਜਦੋਂ ਉਹਨਾਂ ਨੂੰ ਦੱਸਿਆ ਕਿ ਬਾਰਾਂ ਇੰਚ ਤੇ ਫੁੱਟ ਹੁੰਦਾ, ਫਿਰ ਉਹਨਾਂ ਨੂੰ ਪਤਾ ਲੱਗਿਆਗਾ। ਨਾ ਹੀ ਉਹਨਾਂ ਨੂੰ ਮੀਟਰ ਦਾ ਪਤਾ ਸੀ ਜੀ ਕਿੰਨੇ ਇੰਚ ਤੇ ਮੀਟਰ ਹੁੰਦਾ। ਉਨਤਾਲੀ ਇੰਚ ਤੇ ਪੂਰਾ ਮੀਟਰ ਹੁੰਦਾਗਾ ਜੀ। ਆਪਾਂ ਕੱਪੜਾ ਮਿਣਨਾ ਹੋਵੇ, ਉਨਤਾਲੀ ਉਨਤਾਲੀ ਤੇ ਜੀ ਪੂਰਾ ਮੀਟਰ ਹੁੰਦਾਗਾ। ਠੀਕ ਹੈ ਜੀ, ਜੇ ਆਪਾਂ ਕੱਪੜਾ ਮਿਣਨਾ ਹੋਵੇ, ਆਪਾਂ ਨੂੰ ਮੀਟਰ ਦਾ ਤੇ ਫੁੱਟ ਦਾ ਜ਼ਰੂਰ ਪਤਾ ਹੋਣਾ ਚਾਹੀਦਾਗਾ, ਚਾਹੇ ਆਪਾਂ ਆਫਲਾਈਨ ਕੰਮ ਕਰਦੇ ਹਾਂ, ਚਾਹੇ ਆਨਲਾਈਨ ਕੰਮ ਕਰਦੇ ਹਾਂ। ਜੇ ਆਪਾਂ ਆਨਲਾਈਨ ਵੀ ਸਿੱਖਦੇ ਹਾਂ ਜੀ, ਫਿਰ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ। ਜਦੋਂ ਆਪਾਂ ਵੀਡੀਓ ਤੇ ਦੱਸ ਦਿਆਂਗੇ, ਵੀਡੀਓ ਤੋਂ ਦੇਖ ਕੇ ਕੁਛ ਸਿੱਖਦੇ ਆਂਗੇ, ਆਪਾਂ ਦੱਸ ਦਿਆਂਗੇ ਵੀ ਇੱਕ ਇੰਨੇ ਇੰਚ ਤੇ ਤੁਸੀਂ ਇੰਨਾ ਮੀਟਰ ਕੱਪੜਾ ਲੈਣਾਗਾ, ਆਹ ਡਰੈਸ ਬਣਾਉਣ ਲਈ ਇੰਨਾ ਮੀਟਰ ਕੱਪੜਾ ਲੈਣਾ, ਤਾਂ ਆਪਾਂ ਇੰਚੀ ਟੇਪ ਨਾਲ ਜਿਹੜਾ ਵੀ ਆਪਣੇ ਕੋਲੇ ਕੱਪੜਾ ਹੁੰਦਾ ਉਸ ਨੂੰ ਨਾਪ ਸਕਦੇ ਆਂਗੇ। ਠੀਕ ਹੈ ਜੀ, ਇਹ ਹੋ ਗਿਆ ਐਂਚੀ ਟੇਪ ਬਾਰੇ ਨੌਲੇਜ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆਂਗੇ ਵੀ ਇੱਕ ਆਪਣੇ ਕੋਲੇ ਜ਼ਰੂਰੀ ਤਰਪਾਈ ਵਾਲੀ ਸੂਈ ਜ਼ਰੂਰ ਚਾਹੀਦੀ ਹੈ ਕਿ ਜਦੋਂ ਆਪਾਂ ਕੋਈ ਤਰਪਾਈ ਕਰਨੀ ਹੈ ਜਾਂ ਛੋਟਾ ਟਾਂਕਾ ਲਾਉਣਾ ਗਾ, ਬਟਨ ਵਗੈਰਾ ਲਾਉਣੇ ਨੇ, ਉਹ ਆਪਣੇ ਕੋਲੇ ਜ਼ਰੂਰ ਚਾਹੀਦੀ ਹੈਗੀ। ਤੇ ਇੱਕ ਆਪਣੇ ਕੋਲੇ ਸਿੰਪਲ ਮਸ਼ੀਨ ਹੋਣੀ ਚਾਹੀਦੀ ਆ। ਤੇ ਚਲੋ ਆਪਾਂ ਤੁਹਾਨੂੰ ਦਿਖਾਉਂਦੇ ਆ ਸਿੰਪਲ ਮਸ਼ੀਨ। ਆ ਦੇਖੋ ਜੀ, ਆਹ ਵਾਲੀ ਸਿੰਪਲ ਮਸ਼ੀਨ ਹੁੰਦੀ ਹੈਗੀ। ਠੀਕ ਹੈ ਜੀ, ਇਹਦੇ ਉੱਪਰ ਸੋਲਾਂ ਨੰਬਰ ਦੀ ਸੂਈ ਚੜ੍ਹਦੀ ਹੈਗੀ, ਨਾਰਮਲ ਸੋਲਾਂ ਨੰਬਰ ਦੀ, ਅਠਾਈ ਨੰਬਰ ਦੀ ਸੂਈ ਵੀ ਚੱਲ ਜਾਂਦੀ ਆ। ਸੂਈ ਹਮੇਸ਼ਾ ਆਪਾਂ ਨੂੰ ਪੱਕੀ ਲੈਣੀ ਚਾਹੀਦੀ ਆ। ਦੇਖੋ, ਆ ਜਿਹੜਾ ਪੇਚ ਲੱਗਿਆ ਹੁੰਦਾ, ਇਸ ਨੂੰ ਘੁਮਾ ਕੇ ਸੂਈ ਇਹ ਉਤਰ ਜਾਂਦੀ ਹੈ ਤੇ ਇਸੇ ਤੋਂ ਹੀ ਸੂਈ ਆਪਾਂ ਚੜ੍ਹਾ ਸਕਦੇ ਆਂਗੇ, ਕਈ ਵਾਰ ਆਪਣੀ ਸੂਈ ਟੁੱਟ ਜੇ। ਤੇ ਇਹਦੇ ਅੰਦਰ ਹੁੰਦਾ ਜੀ ਸਿਟਲ ਲੱਗਿਆ ਹੋਇਆ, ਆ ਦੇਖੋ। ਠੀਕ ਹੈ, ਇਹ ਸਿਟਲ ਨੂੰ ਖੋਲ੍ਹ ਕੇ ਆਪਾਂ ਨੂੰ ਸਾਫ਼ ਕਰਨਾ ਆਉਣਾ ਜ਼ਰੂਰੀ ਚਾਹੀਦਾਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਡੱਬੀ ਫਿਰਕੀ ਹੈ ਇਹਦੇ ਵਿੱਚ। ਕਈ ਵਾਰ ਇਹਦਾ ਧਾਗਾ ਨਿਕਲ ਜਾਂਦਾਗਾ ਜੀ, ਤਾਂ ਇੱਥੋਂ ਆਪਾਂ ਧਾਗੇ ਦੀ ਸੈਟਿੰਗ ਕਰ ਸਕਦੇ ਹਾਂ। ਇਹਨੂੰ ਆਪਾਂ ਬਗਲ ਕੇ ਵੀ ਧਾਗਾ ਪਾ ਸਕਦੇ ਹਾਂ ਉੱਪਰ ਦੀ, ਉਹ ਵੀ ਤੁਹਾਨੂੰ ਦੱਸਾਂਗੇ ਆਪਾਂ ਕਿਸ ਤਰ੍ਹਾਂ। ਜੇ ਕਿਸੇ ਵੀ ਚੀਜ਼ ਬਾਰੇ ਤੁਸੀਂ ਨੌਲੇਜ ਲੈਣੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ, ਆਪਾਂ ਉਸੇ ਤਰ੍ਹਾਂ ਦੀ ਵੀਡੀਓ ਬਣਾ ਦਾਂਗੇ। ਠੀਕ ਹੈ, ਤੇ ਧਾਗਾ ਪਾਉਣ ਬਾਰੇ ਤਾਂ ਸਾਰਿਆਂ ਨੂੰ ਨੌਲੇਜ ਹੋ ਜੂ, ਬਸ ਥੋੜ੍ਹਾ ਜਿਹਾ ਸੂਈ ਦਾ ਤੇ ਸਿਟਲ ਦਾ ਹੀ ਹੁੰਦਾ ਇਹਦਾ ਧਿਆਨ ਜੀ। ਇਹਨੂੰ ਆਪਾਂ ਪੈਰਾਂ ਤੇ ਵੀ ਲਗਾ ਸਕਦੇ ਆਂਗੇ, ਪਰ ਇਹ ਮਸ਼ੀਨ ਤੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਜੀ, ਕਦੇ ਵੀ ਮੋਟਰ ਨਾ ਲਗਾਇਓ, ਕਿਉਂਕਿ ਮੋਟਰ ਦੀ ਸਪੀਡ ਤੇਜ਼ ਹੁੰਦੀ ਹੈ ਤੇ ਇਹ ਮਸ਼ੀਨ ਛੇਤੀ ਹੀ ਖਰਾਬ ਹੋ ਜਾਂਦੀ ਹੈਗੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੰਬਰੇਲਾ ਮਸ਼ੀਨ। ਇਹ ਆਪਣੇ ਕੋਲੇ ਸਟੂਡੈਂਟ ਲੱਗੇ ਹੋਏ ਨੇ ਜਿਹੜੀ ਉਹਨਾਂ ਦੀ ਮਸ਼ੀਨ ਆ। ਬਾਕੀ ਮਸ਼ੀਨਾਂ ਆ ਪਈਆਂ ਨੇ ਜੀ, ਕੁਛ ਇੱਧਰ ਪਈਆਂ ਨੇ ਮਸ਼ੀਨਾਂ। ਠੀਕ ਹੈ, ਤੇ ਫਸਟ ਤੇ ਮੇਰੀ ਮਸ਼ੀਨ ਆ ਕਾਊਂਟਰ ਤੇ। ਸਟੂਡੈਂਟ ਸਾਰੇ ਚਲੇ ਗਏ ਨੇ, ਮੈਂ ਹੁਣ ਵੀਡੀਓ ਸ਼ੂਟ ਕਰਨ ਲੱਗੀ ਆਂਗੀ।
ਤੇ ਆਹ ਦੇਖੋ ਜੀ, ਇਹ ਹੈਗੀ ਅੰਬਰੇਲਾ ਮਸ਼ੀਨ, ਇਹਦੇ ਤੇ ਆਪਾਂ ਮੋਟਰ ਲਗਾ ਸਕਦੇ ਆਂਗੇ। ਇਹਦੇ ਤੇ ਨਾਰਮਲ ਪਾਵਰ ਦੀ ਮੋਟਰ ਹੁੰਦੀ ਹੈਗੀ ਜਿਹੜੀ ਆਪਾਂ ਚਲਾ ਸਕਦੇ ਹਾਂ। ਤੇ ਇਹਦਾ ਸਿਟਲ ਜੀ ਕਦੇ ਵੀ ਤੁਸੀਂ ਆਪ ਖੋਲ੍ਹਣ ਦੀ ਕੋਸ਼ਿਸ਼ ਨਾ ਕਰਿਓ, ਆਪ ਜੜਨ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਇਹਦਾ ਮਸ਼ੀਨ ਹੁੰਦੀ ਹੈਗੀ ਇਹਦੇ ਵਿੱਚ ਸਿਟਲ ਦੇ ਥੋੜ੍ਹੀ ਜਿਹੀ, ਜੋ ਇੱਕ ਵਾਰ ਆਪਾਂ ਤੋਂ ਘਰੇ ਖੁੱਲ੍ਹ ਜੇ ਉਹ ਬਿਲਕੁਲ ਸਹੀ ਨਹੀਂ ਆਉਂਦੀ ਹੈਗੀ ਗੀ। ਸੂਈ ਵਗੈਰਾ ਦਾ ਜੀ ਉਹੀ ਪ੍ਰੋਸੈਸ ਹੈ, ਇਹਨੂੰ ਆਪਾਂ ਇੱਥੋਂ ਚੇਂਜ ਕਰ ਸਕਦੇ ਹਾਂ। ਤੇ ਇਹਦੇ ਧਾਗੇ ਇੱਧਰ ਮੂਹਰਲੀ ਸਾਈਡ ਪੈਂਦੇ ਨੇ, ਉਹਦੇ ਇੱਕ ਸਾਈਡ ਹੁੰਦੇ ਨੇਗੇ। ਇਹ ਆਪਣੇ ਕੋਲੇ ਅੰਬਰੇਲਾ ਮਸ਼ੀਨ ਹੈਗੀ। ਠੀਕ ਹੈ ਜੀ, ਇਹਦਾ ਸਿਟਲ ਤੁਸੀਂ ਕਦੇ ਵੀ ਆਪ ਨਾ ਉਹ ਕਰਿਓ। ਇਹਦੀ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਆ ਜੀ, ਜੇ ਮੈਥੋਂ ਚੱਕੀ ਜਾਊਗੀ ਮਸ਼ੀਨ। ਇਹਦੇ ਨੀਚੇ ਨਾ ਆ ਦੇਖੋ, ਤੁਹਾਨੂੰ ਦਿਖਦਾ ਹੋਊ ਸਿਟਲ ਦੇ ਕੋਲੇ ਧਾਗੇ ਫਸੇ ਹੋਏ ਨੇ। ਆ ਦੇਖੋ, ਬਿਲਕੁਲ ਸਿਟਲ ਦੇ ਪਿੱਛੇ ਪਿੰਕ ਤੇ ਗ੍ਰੀਨ ਰੰਗ ਦਾ ਧਾਗੇ ਇਸ ਤਰ੍ਹਾਂ ਫਸ ਜਾਂਦੇ ਨੇਗੇ। ਤੇ ਇਹਨੂੰ ਤੁਸੀਂ ਸੂਈ ਦੀ ਮਦਦ ਨਾਲ ਦੇਖ ਕੇ ਸਹੀ ਕਰ ਲੈਣਾ। ਇਹ ਸਿਟਲ ਚੋਂ ਜੀ ਧਾਗੇ ਵਗੈਰਾ ਤੁਸੀਂ ਸੂਈ ਦੀ ਮਦਦ ਨਾਲ ਕੱਢਦੇ ਰਹਿਣਾ ਤੇ ਦੇਖਦੇ ਰਹਿਣਾਗਾ ਵੀ ਸਿਟਲ 'ਚ ਆਪਣੇ ਕੋਈ ਜ਼ਿਆਦਾ ਧਾਗੇ ਵਗੈਰਾ ਤਾਂ ਨਹੀਂ ਫਸੇ ਹੋਏ, ਫਿਰ ਆਪਣੀ ਮਸ਼ੀਨ ਜਾਮ ਹੋ ਜਾਂਦੀ ਹੈਗੀ। ਇਹ ਸੀ ਜੀ ਅੰਬਰੇਲਾ ਤੇ ਸਿੰਪਲ ਮਸ਼ੀਨ ਬਾਰੇ ਥੋੜ੍ਹੀ ਜਿਹੀ ਜਾਣਕਾਰੀ। ਤੇ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਇੰਨਾ ਹੀ ਦੱਸ ਦਿਆਂਗੇ। ਠੀਕ ਹੈ ਜੀ, ਤੇ ਚੈਨਲ ਨੂੰ ਮੇਰੀ ਫਿਰ ਤੋਂ ਰਿਕਵੈਸਟ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਹਦੇ ਵਿੱਚ ਆਪਾਂ ਤਰਪਾਈ ਤੋਂ ਲੈ ਕੇ ਪੂਰੀ ਸਿਲਾਈ ਦੀ ਨੌਲੇਜ ਦੇਵਾਂਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।